जी सर, आज जो चेकिंग की जा रही है उसके बारे में बता दीजिए।
ਅੱਜ ਜਿਹੜੀ ਚੈਕਿੰਗ ਮਾਨਯੋਗ ਸੀਪੀ ਸਾਹਿਬ ਵੱਲੋਂ, ਸਾਡੇ ਮੈਡਮ ਵੱਲੋਂ ਜਿਹੜੀ ਆ, ਪਹਿਲੋਂ ਰੇਲਵੇ ਸਟੇਸ਼ਨ, ਬੱਸ ਸਟੈਂਡ, ਅੱਜ ਅਸੀਂ ਸਿਵਲ ਹਸਪੀਟਲ ਦੇ ਵਿੱਚ ਜਿਹੜੀਆਂ ਪੁਰਾਣੀਆਂ ਬਿਲਡਿੰਗਾਂ, ਸਾਨੂੰ ਸ਼ਿਕਾਇਤ ਮਿਲੀ ਸੀ ਕਿ ਇੱਥੇ ਆ ਕੇ ਜਿਹੜੇ ਲੜਕੇ ਆ ਕੋਈ ਟੀਕੇ ਟੂਕੇ ਲਾਉਂਦੇ ਆ। ਅੱਜ ਅਸੀਂ ਸਪੈਸ਼ਲ ਐਸਪੀ 1, ਐਸਪੀ ਸਿਕਿਉਰਿਟੀ ਆ, ਸਾਰੇ ਅੱਜ ਹਸਪੀਟਲ ਦੇ ਵਿੱਚ ਅਸੀਂ ਸਰਚ ਆਪਰੇਸ਼ਨ ਸ਼ੁਰੂ ਕੀਤਾ ਆ। ਦੇਖਦੇ ਆ ਸਾਨੂੰ ਸਫਲਤਾ ਮਿਲਦੀ ਕਿ ਨਹੀਂ। ਜੇ ਲੋਕ ਸਾਨੂੰ ਕੋਈ ਇੱਕ ਵਾਹਨ ਲੋਕ ਚੋਰੀ ਦੇ ਇੱਥੇ ਖੜੇ ਕਰ ਜਾਂਦੇ ਆ, ਅਸੀਂ ਜਿਹੜੀ ਸਾਡੇ ਕੋਲ ਐਪ ਆ ਵਾਹਨ, ਉਹਦੇ ਸਰਚ ਦੇ ਵਿੱਚ ਉਹ ਵੀ ਸਰਚ ਚੱਲਦੀ ਪਈ ਸਾਡੀ।
ਕਿੰਨੀਆਂ ਟੀਮਾਂ ਜਿਹੜੀਆਂ ਉਹ ਲਗਾਈਆਂ ਗਈਆਂ ਨੇ?
ਅਸੀਂ ਘੱਟ ਤੋਂ ਘੱਟ 100 ਬੰਦੇ ਦੇ ਕਰੀਬ ਜਿਹੜਾ ਅੱਜ ਅਸੀਂ ਆਏ ਆ। ਅਲੱਗ-ਅਲੱਗ ਪਾਰਟਾਂ ਦੇ ਵਿੱਚ, ਅਲੱਗ-ਅਲੱਗ ਹਿੱਸਿਆਂ 'ਚ ਵੰਡਦੇ ਆ ਬੰਦੇ, ਸਰਚ ਚੱਲਦੀ ਪਈ ਆ ਸਾਡੀ ਸਾਰੀ ਅੱਜ।
ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਅਸੀਂ ਇਹ ਮੈਸੇਜ ਦਿੰਦੇ ਆ ਕਿ ਸਾਡਾ ਸਹਿਯੋਗ ਦੇਣ, ਸਾਨੂੰ ਇਨਫੋਰਮੇਸ਼ਨ ਦੇਣ। ਕਿਸੇ ਨੂੰ ਵੀ ਕੋਈ ਮੁਸ਼ਕਲ ਆਉਂਦੀ ਆ, ਸਾਨੂੰ ਕਾਲ ਕਰਨ। ਕਿਤੇ ਇਲਾਕੇ 'ਚ ਕੋਈ ਡਰੱਗ ਵੇਚਦਾ ਜਾਂ ਡਰੱਗ ਡੀਲਰ ਆ ਜਾਂ ਕੁਝ ਵੀ ਹੈਗਾ ਆ, ਸੀਕਰਟਲੀ ਮੇਰਾ ਨੰਬਰ ਨੋਟ ਕਰ ਲਓ, 8198 8198000029 ਤੇ ਜਦੋਂ ਮਰਜ਼ੀ ਫੋਨ ਕਰ ਲੈਣ। ਅਸੀਂ 24 ਘੰਟੇ ਸੇਵਾ ਲਈ ਹਾਜ਼ਰ ਹਾਂ ਸਰਕਾਰ ਦੇ।